ਜੀ। ਸੋ ਮਾਨ ਸਨਮਾਨ ਹੋਣੇ ਆ ਜੀ ਅੰਪਾਇਰ ਹਾਰਸ ਕਲੱਬ ਦੀ ਟੀਮ ਵੱਲੋਂ। ਸਾਡੇ ਬਹੁਤ ਹੀ ਨੇ ਪਲੀਜ਼ ਰਿੰਗ ਦੇ ਵਿੱਚ ਲੈ ਕੇ ਆਓ ਜੀ, ਚੈਂਪੀਅਨਸ਼ਿਪ ਹੋਣੀ ਹੈ ਨੁਕਰਾ ਬਰੀਡ ਦੀ।
ਘੋੜੇ ਐਂਟਰ ਕਰਵਾ ਦਿਓ ਅੰਦਰ, ਉਸ ਤੋਂ ਬਾਅਦ ਕੋਈ ਵਾਧੂ ਬੰਦਾ ਨਾ ਆਵੇ, ਗੇਟ ਲਾ ਦਿਓ।
ਸਾਡਾ ਵੀਰ ਮਨਿੰਦਰ ਸਰਵਾਰਾ। ਨੁਕਰੇ ਜਾਨਵਰ ਜਿੰਨੇ ਵੀ ਬਾਹਰ ਰਹਿ ਗਏ ਜੀ, ਪਲੀਜ਼ ਲੈ ਆਓ ਉਹਨਾਂ ਨੂੰ। ਬਾਈ ਬਲਦੀਪ ਸਿੰਘ ਆਪਣਾ ਸਨਮਾਨ ਚਿੰਨ੍ਹ ਲੈਣ ਜੀ ਪਲੀਜ਼। Empire horse club the team ਵੱਲੋਂ ਬਾਈ ਜਗਪ੍ਰੀਤ ਦਾ ਸਨਮਾਨ ਵੀ ਹੋ ਰਿਹਾ ਜੀ ਭੈਣੀ ਰੋੜਾ ਤੋਂ। ਬਾਈ ਕਾਲਾ ਜੋਧਾ ਜਬਰਜੰਗ ਘੋੜੇ ਦੇ ਮਾਲਕ ਸਾਡੇ ਵੀਰ ਮੱਝੂ ਕੇ ਬਲੱਡ ਲਾਈਨ ਦੇ ਮੁਰੀਦ ਨੇ, ਦਿਨਾਂ ਤੋਂ ਪੂਰੀ ਅਣਥੱਕ ਮਿਹਨਤ ਕਰ ਰਹੇ ਜੀ। ਸਾਡਾ ਬਾਈ ਮਨਿੰਦਰ ਸਰਵਾਰਾ, ਸਾਡਾ ਬਾਈ ਲਾਡੀ ਅਤਿੰਦਰਪਾਲ ਸਿੰਘ ਲਾਡੀ, ਸਾਡਾ ਬਾਈ ਬਲਦੀਪ ਵੀ ਆਵੇ ਜੀ। ਅਤਿੰਦਰਪਾਲ ਸਿੰਘ ਲਾਡੀ ਸਾਡੇ। ਇਸ ਤੋਂ ਬਾਅਦ ਸਾਡਾ ਭਰਾ ਬਲਦੀਪ ਸਿੰਘ, ਉਹਨਾਂ ਦਾ ਸਨਮਾਨ ਹੋ ਰਿਹਾ ਜੀ। ਸਾਡਾ ਬਾਈ ਕੇਵਲ ਸਿੰਘ, ਉਹ ਵੀ ਆਪਣਾ ਸਨਮਾਨ ਲੈਣ ਜੀ।
ਬਾਹਲਾ ਦੂਰ ਨਾ ਜਾਓ ਜੀ, ਛੋਟੀ ਰਿੰਗ ਰੱਖੋ।
ਸਾਡਾ ਬਾਈ ਗੋਨੀ ਗਿੱਲ, ਵਿਸ਼ੇਸ਼ ਸਨਮਾਨ ਹੋਣ ਜਾ ਰਿਹਾ ਜੀ ਬਾਈ ਦਾ, ਜੋ ਕਿ ਬਹੁਤ
ਵੀਰੇ ਮਿਊਜ਼ਿਕ ਲਾ ਦਿਓ, ਮਿਊਜ਼ਿਕ।
ਮਿਹਨਤੀ ਇਨਸਾਨ ਨੇ, ਪੂਰਾ ਪ੍ਰਬੰਧ ਸਾਂਭਿਆ ਹੋਇਆ ਸੀ ਵੀਰ ਹੋਰਾਂ ਨੇ ਜੀ। ਹਾਂਜੀ ਬਿਲਕੁਲ ਜੀ। ਬਾਈ ਜਸ਼ਨ ਨਾਗਰਾ, ਇਸ ਤੋਂ ਬਾਅਦ ਬਾਈ ਜੱਗੀ, ਆਜੋ ਬਾਈ ਜੀ। ਸਾਡਾ ਬਾਈ
ਪਰ ਜਿਹੜਾ ਇਹ ਖਾਸ ਅਵਾਰਡ ਹੈ, ਇਹ ਘੋੜੇ ਨੂੰ ਦਿੱਤਾ ਜਾਊਗਾ। ਸਟਾਲੀਅਨ ਘੋੜਾ ਨੁਕਰਾ ਰੁਸਤਮ।
ਮਾਰ ਦੋ ਵੀ ਤਾੜੀਆਂ ਰੁਸਤਮ ਵਾਸਤੇ। ਦਾਨੀ ਸਟੱਡ ਫਾਰਮ ਦਾ ਸ਼ਿੰਗਾਰ ਇਹ ਘੋੜਾ ਰੁਸਤਮ। ਦੋ ਹਜ਼ਾਰ ਚੌਵੀ ਸ਼ੁਰੂ ਹੁੰਦੇ ਹੀ ਇਸ ਘੋੜੇ ਨੇ ਜਿੰਨੇ ਵੀ ਸ਼ੋਅ ਖੇਡੇ ਆ, ਸਾਰਿਆਂ ਦੇ ਵਿੱਚ ਚੈਂਪੀਅਨ ਬਣਿਆ ਜੀ ਘੋੜਾ ਰੁਸਤਮ।
ਕੱਪ ਲੈ ਕੇ ਆਓ ਜੀ, ਕੱਪ ਲਿਆਓ ਜੀ।
ਬਾਈ ਯਾਦ, ਬਾਈ ਜੱਸੀ।
ਸੋ ਇਸ ਤੋਂ ਬਾਅਦ ਜਿਹੜੀ ਚੈਂਪੀਅਨਸ਼ਿਪ ਹੋਣੀ ਹੈ ਜੀ ਮਾਰਵਾੜੀ ਦੀ, ਚੈਂਪੀਅਨ ਆਫ ਚੈਂਪੀਅਨ। ਵੈਸੇ ਜੋ ਸਪਾਂਸਰਸ਼ਿਪ ਹੈ ਉਹ ਮੋਟਰਸਾਈਕਲ ਬਾਈ ਗੋਨੀ ਗਿੱਲ ਨੇ ਦਿੱਤਾ ਜੀ।
ਆ ਬੰਦਾ ਵਿਚਾਰੇ।
ਜਾਨਵਰ ਆ, ਐਨੀਮਲ ਆ, ਉਹ ਲੈ ਕੇ ਆਓ ਜੀ। ਗਰਾਊਂਡ ਬਿਲਕੁਲ ਖਾਲੀ ਕਰ ਦਿਓ ਜੀ ਰਿੰਗ ਨੂੰ। ਆਜੋ ਜੀ, ਰਨਿੰਗ ਟਰੋਫੀ ਦੇਣੀ ਹੈ ਜੀ, ਫੋਟੋ ਕਰਾਉਣੀ ਹੈ ਜੀ ਸਿਲਵਰ ਟਰੋਫੀ ਦੇ ਨਾਲ, ਜੋ ਕਿ ਰੁਸਤਮ ਘੋੜਾ ਅੱਜ ਚੈਂਪੀਅਨ ਆਫ ਚੈਂਪੀਅਨ ਬਣਿਆ ਜੀ।
ਦਿੱਤੀ ਗਈ ਸੀ ਰਨਿੰਗ ਟਰੋਫੀ ਹੈ ਜੀ ਨੁਕਰਿਆਂ ਲਈ।
ਇਹ ਸਿਲਵਰ ਟਰੋਫੀ ਜੀ
ਲਾਡੀ ਸਰਪੰਚ ਵੱਲੋਂ।
ਲਾਡੀ ਸਰਪੰਚ ਜੀ ਵੱਲੋਂ।